ਆਪਣੇ ਸਾਥੀ ਨੂੰ HIV positive ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ HIV AIDS act 2017 ਅਧੀਨ ਵਿਸ਼ੇਸ਼ ਨਿਯਮ ਬਣਾ ਕੇ HIV ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ 30 ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ HIV ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
ਆਪ ਸਰਕਾਰ ਆਉਣ ਤੋਂ ਬਾਅਦ ਪੰਜਾਬ 'ਚ ਤਸਵੀਰ ਬਿਲਕੁਲ ਸਾਫ਼ ਹੈ ਕਿ ਹੁਣ ਗੈਂਗਸਟਰਵਾਦ ਅਤੇ ਨਸ਼ੇ ਦਾ ਖਾਤਮਾ ਹੋ ਕੇ ਰਹੇਗਾ। ਸਾਲਾਂ ਤੱਕ ਰਾਜਨੀਤਿਕ ਸਰਪ੍ਰਸਤੀ ਹਾਸਲ ਕਰਨ ਵਾਲੇ ਗੈਂਗਸਟਰ ਅੱਜ Punjab Police ਦੇ ਸਿੱਧੇ ਰਾਡਾਰ ਤੇ ਨੇ। ਇਸ ਵਾਰ ਬਚ ਨਿਕਲਣ ਦੀ ਕੋਈ ਥਾਂ ਨਹੀਂ। ਪੰਜਾਬ 'ਚ ਨਸ਼ੇ ਖਿਲਾਫ ਜੰਗ ਲਗਾਤਾਰ ਜਾਰੀ ਹੈ। ਇਸ ਦੇ ਨਾਲ-ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼ੁਰੂ ਤੋਂ ਹੀ ਗੈਂਗਸਟਰਵਾਦ ਦੇ ਖਾਤਮੇ ਨੂੰ ਆਪਣੀ ਸਭ ਤੋਂ ਵੱਡੀ ਤਰਜੀਹ ਬਣਾਇਆ ਹੈ। ਸੱਤਾ 'ਚ ਆਉਂਦੇ ਹੀ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ। ਡੀਜੀਪੀ ਮੁਤਾਬਕ ਸਾਲ 2025 'ਚ ਹੁਣ ਤੱਕ 992 ਗੈਂਗਸਟਰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਹਾਲ ਹੀ 'ਚ ਦੋ ਵੱਡੇ ਕਤਲ ਕੇਸ, ਅੰਮ੍ਰਿਤਸਰ 'ਚ ਸਰਪੰਚ ਦਾ ਕਤਲ ਤੇ 15 ਦਸੰਬਰ ਨੂੰ ਮੋਹਾਲੀ 'ਚ ਕਬੱਡੀ ਪ੍ਰਮੋਟਰ ਦਾ ਕਤਲ। ਇਹਨਾਂ ਦੋਵਾਂ ਕੇਸਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਮੋਨੀਟਰ ਕੀਤਾ। ਦਿਨ ਵਿੱਚ ਦੋ ਵਾਰ ਰਿਪੋਰਟ ਸਿੱਧੀ ਸੀਐਮ ਨੂੰ ਭੇਜੀ ਜਾਂਦੀ ਰਹੀ ਅਤੇ ਨਤੀਜਾ ਕੀ ਨਿਕਲਿਆ ਕਿ ਪ੍ਰੈਸ ਕਾਨਫਰੰਸ ਰਾਹੀਂ ਸਭ ਦੇ ਸਾਹਮਣੇ। ਹੁਣ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ਼ੁਰੂ ਹੋ ਚੁੱਕੀ ਹੈ ਗੈਂਗਸਟਰਵਾਦ ਤੇ ਵਾਰ ਮੁਹਿੰਮ। Operation Prahar, ਗੈਂਗਸਟਰਾਂ ਤੇ ਵਾਰ, 72 ਘੰਟਿਆਂ ਦਾ ਖਾਸ ਆਪਰੇਸ਼ਨ, 12,000 ਪੁਲਿਸ ਕਰਮਚਾਰੀ ਤਾਇਨਾਤ, 2000 ਪੁਲਿਸ ਟੀਮਾਂ ਦੀ ਤਿਆਰੀ, ਪੁਲਿਸ ਅਫਸਰਾਂ ਲਈ ਰਾਸ਼ੀ ਦਾ ਇਨਾਮ ਤੇ ਆਮ ਲੋਕਾਂ ਲਈ ਟੋਲ ਫ੍ਰੀ ਨੰਬਰਸ। ਗੈਂਗਸਟਰਾਂ ਹੀ ਨਹੀਂ, ਉਹਨਾਂ ਦੇ ਸਪਲਾਇਰ, ਫਾਈਨੈਂਸੀਅਰ ਅਤੇ ਪਨਾਹ ਦੇਣ ਵਾਲੇ ਤੇ ਹੁਣ ਨਿਸ਼ਾਨੇ ਤੇ ਨੇ। ਇਹ ਦੇਸ਼ ਦਾ ਸਭ ਤੋਂ ਵੱਡਾ ਐਂਟੀ ਗੈਂਗਸਟਰ ਆਪਰੇਸ਼ਨ ਹੈ। ਵਿਦੇਸ਼ਾਂ 'ਚ ਬੈਠੇ ਗੈਂਗਸਟਰਾਂ ਦੀ ਲਿਸਟ ਕੇਂਦਰ ਸਰਕਾਰ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦਾ ਸਾਫ਼-ਸਾਫ਼ ਤੇ ਸੰਦੇਸ਼ ਇਹੀ ਹੈ ਕਿ ਹੁਣ ਕੋਈ ਵੀ ਸੁਰੱਖਿਅਤ ਨਹੀਂ। ਹੁਣ ਤੱਕ ਦੀ ਕਾਰਵਾਈ: ਅੰਮ੍ਰਿਤਸਰ 'ਚ ਮੁੱਠਭੇੜ ਦੌਰਾਨ ਗੈਂਗਸਟਰ ਮਨੀ ਪ੍ਰਿੰਸ ਢੇਰ, ਮੰਡੀ ਗੋਬਿੰਦਗੜ੍ਹ 'ਚ ਇੱਕ ਗੈਂਗਸਟਰ ਜ਼ਖਮੀ, ਸੈਂਕੜੇ ਠਿਕਾਣਿਆਂ ਤੇ ਛਾਪੇਮਾਰੀ ਜਾਰੀ ਹੈ। ਜਾਣਕਾਰੀ ਦੇਣ ਵਾਲੇ ਨੂੰ ਪੂਰੀ ਗੁਪਤ ਅਤੇ ਸਹੀ ਜਾਣਕਾਰੀ ਦੇ ਇਨਾਮ ਦੀ ਪੂਰੀ ਗਾਰੰਟੀ। ਹੁਣ ਪੰਜਾਬ ਨੂੰ ਬਚਾਉਣਾ ਸਾਡੇ ਸਾਰੇ ਪੰਜਾਬੀਆਂ ਦੀ ਜ਼ਿੰਮੇਵਾਰੀ ਹੈ। ਨਸ਼ਾ ਤੇ ਗੈਂਗਸਟਰ ਦੋਵਾਂ ਦਾ ਮਿਲ ਕੇ ਖਤਮ ਕਰਨਾ ਹੋਵੇਗਾ। ਸੀਐਮ ਮਾਨ ਦਾ ਖਾਸ ਤੌਰ ਤੇ ਇਹੀ ਸੰਦੇਸ਼ ਹੈ ਕਿ ਪੰਜਾਬ ਪੰਜਾਬੀਆਂ ਦਾ ਹੈ, ਗੈਂਗਸਟਰਵਾਦ ਖਤਮ ਕਰਕੇ ਹੀ ਰਹਾਂਗੇ ਜਦ ਤੱਕ ਪੂਰੀ ਸਫਾਈ ਨਹੀਂ ਹੁੰਦੀ। ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਕੀਮਤ ਤੇ ਪਿੱਛੇ ਨਹੀਂ ਹਟੇਗੀ।